ਰੱਖੜੀ ਦੇ ਪਵਿੱਤਰ ਤਿਉਹਾਰ ਦੇ ਦਿਹਾੜੇ ਤੇ ਅੱਜ ਬਹੁਤ ਹੀ ਇੱਕ ਮੰਦਭਾਗੀ ਖਬਰ ਦੇਖਣ ਨੂੰ ਮਿਲੀ ਹੈ। ਦਸੂਹਾ ਤੋਂ ਪ੍ਰਾਈਵੇਟ ਬੱਸ ਜਲੰਧਰ ਨੂੰ ਜਾ ਰਹੀ ਗਰਨਾ ਸਾਹਿਬ ਲਾਗੇ ਝਿੰਗੜਾ ਪਿੰਡ ਦੇ ਨੇੜੇ ਅੱਜ ਪਲਟ ਗਈ, ਜਿਸ ਵਿੱਚ 30 ਤੋਂ 35 ਸਵਾਰੀਆਂ ਸਵਾਰ ਸਨ। ਸਵਾਰੀਆਂ ਦੇ ਕਾਫੀ ਸੱਟਾਂ ਲੱਗੀਆਂ ਨੇ, 15 ਤੋਂ 20 ਜਿਹੜੀਆਂ ਸਵਾਰੀਆਂ ਜ਼ਖਮੀ ਹੋ ਗਈਆਂ। ਦੋ ਜਿਹੜੇ ਸਵਾਰੀਆਂ ਸੀਗੀਆਂ ਜਿਨ੍ਹਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ, ਉਹਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੀ ਪਹੁੰਚੇ ਹਨ, ਸਵਾਰੀਆਂ ਦਾ ਹਾਲ ਚਾਲ ਪੁੱਛ ਰਹੇ ਹਨ। ਪਰ ਜੋ ਇਹ ਘਟਨਾ ਜਿਹੜੀ ਵਾਪਰੀ ਹੈ, ਇਹ ਬਾਰਿਸ਼ ਕਰਕੇ ਜਿਹੜਾ ਪਾਣੀ ਖੜਾ ਸੀਗਾ ਸੜਕ ਤੇ, ਜਿਸ ਕਰਕੇ ਬੱਸ ਜਿਹੜੀ ਤਿਲਕ ਗਈ ਹੈ।
ਜੀ, ਅੱਜ ਇਹ ਪਠਾਨਕੋਟ ਜਲੰਧਰ ਰੋਡ ਤੇ ਜਿਹੜਾ ਐਕਸੀਡੈਂਟ ਹੋਇਆ, ਪਿੰਡ ਝਿੰਗੜਾ ਲਾਗੇ ਬੱਸ ਪਲਟੀ ਹੈ ਹਾਈਵੇ ਦੀ। ਇਹਦਾ ਚਲੋ ਸਵਾਰੀਆਂ ਦੇ ਕੋਈ ਸੱਟਾਂ ਲੱਗੀਆਂ, ਪਰ ਇਹਦਾ ਮੁੱਖ ਕਾਰਨ ਇਸ ਲਈ ਅਸੀਂ ਵੀ ਅੱਡਾ ਇੰਚਾਰਜ ਸੂਹਿਆ ਮੈਂ ਇਸ ਕੰਪਨੀ ਦਾ। ਇਸ ਰੋਡ ਨੂੰ ਇੰਨਾ ਕੁ ਨਿਕੰਮਾ ਬਣਾਇਆ ਗਿਆ ਵੀ ਇਹਦੇ ਵਿੱਚ ਤੇਲ ਪਾਇਆ ਗਿਆ। ਜਿੱਥੇ ਬਾਰਿਸ਼ ਪੈਂਦੀ, ਜਿੱਥੇ ਮੀਂਹ ਪੈ ਰਿਹਾ, ਉੱਥੇ ਕੋਈ ਵੀ ਗੱਡੀ ਕੰਟਰੋਲ ਨਹੀਂ ਹੋ ਰਹੀ। ਨਾ ਗੱਡੀ ਦੀ ਬ੍ਰੇਕ ਲੱਗ ਰਹੀ ਆ, ਨਾ ਗੱਡੀ ਕੋਈ ਸਿੱਧੀ। ਜਿਹੜੀ ਜਿੱਥੇ ਬਾਰਿਸ਼ ਪੈ ਰਹੀ ਸੀ, ਪਿੱਛੋਂ ਗੱਡੀ ਬੜੀ ਵਾਰ, ਜਦੋਂ ਬਾਰਿਸ਼ ਦੇ ਪਾਣੀ ਉੱਤੇ ਗੱਡੀ ਆਈ, ਗੱਡੀ ਆਟੋਮੈਟਿਕ ਗੱਡੀ ਘੁੰਮ ਗਈ ਔਰ ਗੱਡੀ ਪਲਟੀਆਂ ਖਾ ਕੇ ਇੱਥੇ ਪਹੁੰਚੀ। ਅਸੀਂ ਸਾਰੀ ਗੱਲ ਕਰਦੇ ਹਾਂ ਕਿ ਐਕਸੀਡੈਂਟ ਦਾ ਕਾਰਨ ਜਿੰਨਾ ਇਹ ਨੈਸ਼ਨਲ ਹਾਈਵੇ ਵਾਲਿਆਂ ਦਾ ਕਸੂਰ। ਤੁਸੀਂ ਗੱਡੀ ਕੋਈ ਚਲਾ ਕੇ ਰੋਡ ਤੇ ਦੇਖ ਲਓ, ਉੱਥੇ ਬ੍ਰੇਕ ਮਾਰ ਕੇ ਗੱਡੀ ਰੁਕਦੀ ਨਹੀਂ ਮੀਂਹ ਦੇ ਵਿੱਚ, ਇੰਨਾ ਨੁਕਸਾਨ ਹੋਇਆ।
ਕੋਈ ਜਾਨੀ ਮਾਲੀ ਵੀ ਨੁਕਸਾਨ?
ਜਾਨੀ ਮਾਲੀ ਨੁਕਸਾਨ, ਸੱਟਾਂ ਲੱਗੀਆਂ ਆ, ਹਜੇ ਤੱਕ ਉਹ ਲੈ ਗਏ, ਸੀਰੀਅਸ ਹੈਗੇ ਆ ਤਿੰਨ ਵਿੱਚੋਂ ਸਵਾਰੀਆਂ ਜਿਹੜੀਆਂ, ਉਹਨਾਂ ਨੂੰ ਰੈਫਰ ਕਰਤਾ ਮੈਂ ਤੁਹਾਨੂੰ ਦਸੂਹੇ ਤੋਂ ਜਲੰਧਰ ਨੂੰ। ਬਾਕੀ ਉਹ ਅਗਲੀ ਸਟੇਟਮੈਂਟ ਜਿਹੜੀ ਆ ਉਹ ਪਤਾ ਲੱਗੂਗਾ।
ਇਹ ਮਾਤਾ ਠੀਕ ਕਰਦੀ ਆ, ਆ ਗੁੜੀਆ ਨੂੰ।
ਹਾਂਜੀ, ਅੱਜ ਰੱਖੜੀ ਵਾਲੇ ਦਿਨ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਸਾਡੇ ਦਸੂਹਾ ਤੋਂ ਜਲੰਧਰ ਜਾਣ ਵਾਲੀ ਜਿਹੜੀ ਪ੍ਰਾਈਵੇਟ ਬੱਸ ਆ, ਉਹ ਗਰਨਾ ਸਾਹਿਬ ਦੇ ਨਜ਼ਦੀਕ ਜਿਹੜੀ ਐਕਸੀਡੈਂਟ ਉਹਦਾ ਹੋਇਆ। ਉਹਦੇ ਵਿੱਚ ਤਕਰੀਬਨ ਜੋ ਦੱਸਿਆ ਮੁਤਾਬਕ 30 ਤੋਂ 35 ਸਵਾਰੀਆਂ ਸੀਗੀਆਂ। ਉਹਨਾਂ ਦੇ ਵਿੱਚੋਂ 16 ਬੰਦੇ ਔਰ ਲੇਡੀਜ਼ ਜੈਂਟਸ ਮਿਲਾ ਕੇ, ਬੱਚੇ ਮਿਲਾ ਕੇ 16 ਬੰਦੇ ਜਿਹੜੇ ਇੰਜਰਡ ਹੋਏ ਆ ਔਰ ਉਹਨਾਂ ਨੂੰ ਸਿਵਲ ਹਸਪਤਾਲ ਦਸੂਹਾ ਜਿੱਥੇ ਇੱਥੇ ਲਿਆਂਦਾ ਗਿਆ ਔਰ ਉਹਨਾਂ ਦਾ ਇਲਾਜ ਜਿਹੜਾ ਇੱਥੇ ਚੱਲ ਰਿਹਾ। ਤੇ ਦੋ ਪੇਸ਼ੈਂਟ ਜਿਹੜੇ ਥੋੜਾ ਸੀਰੀਅਸ ਸੀਗੇ, ਉਹਨਾਂ ਨੂੰ ਐਸਐਮਓ ਸਾਹਿਬ ਵੱਲੋਂ ਜਿਹੜਾ ਜਲੰਧਰ ਰੈਫਰ ਕਰ, ਇੱਕ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ ਔਰ ਬਾਕੀਆਂ ਦਾ ਜਿਹੜਾ ਇਲਾਜ ਹੈ ਇੱਥੇ ਚੱਲ ਰਿਹਾ ਹੈ ਔਰ ਜਿਹੜੀ ਚੀਜ਼ ਦੀ ਵੀ ਇੱਥੇ ਲੋੜ ਆ ਸਰਕਾਰੀ ਹਸਪਤਾਲ ਦੇ ਵਿੱਚ, ਉਹ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹੱਈਆ ਕਰਵਾਈ ਹੈ।
ਸਰ, ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਅਜੇ ਤੱਕ ਤਾਂ ਕੋਈ ਵੀ ਇਹੋ ਜਿਹਾ ਨੁਕਸਾਨ ਪਰਮਾਤਮਾ ਦੀ ਕਿਰਪਾ ਦੇ ਨਾਲ ਨਹੀਂ ਹੋਇਆ। ਇੰਜਰਡ ਜ਼ਰੂਰ ਹੋਏ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਸਰ।
ਆ ਗਿਆ, ਆ ਗਿਆ, 500 ਮੀਟਰ।
ਹੋਣਗੇ ਜੀ 35 ਸਵਾਰੀਆਂ।
ਹਾਈਵੇ।
ਹਾਈਵੇ ਬੱਸ ਹੈ, ਹਾਈਵੇ ਖਟੜਾ। ਪਟਿਆਲੇ ਤੋਂ ਦਸੂਹਾ ਚੱਲਦੀ ਹੈ।
ਪਠਾਨਕੋਟ ਜੀ, ਪਠਾਨਕੋਟ।
ਇਹ ਕੀ ਗੱਲ ਹੋ ਗਈ ਸੀ?
ਪਟਿਆਲਾ ਤੋਂ ਪਠਾਨਕੋਟ ਜੀ।
ਪਟਿਆਲਾ ਟੂ ਪਠਾਨਕੋਟ।
ਹਾਂਜੀ।
ਉਮਰ ਕਿੰਨੀ ਹੈ?
ਮੇਰੀ 28 ਸਾਲ ਜੀ। ਰੁੜਕੀ ਆ ਜੀ।
ਕਿੱਦਾਂ ਹੋਇਆ, ਕਿੱਦਾਂ ਇਹ ਹਾਦਸਾ ਕਿੱਦਾਂ ਹੋਇਆ?
ਪਤਾ ਨਹੀਂ, ਮੈਂ ਪਿੱਛੇ ਸੀਗਾ ਜੀ, ਪਤਾ ਨਹੀਂ ਕੀ ਕਰਿਆ ਸੀ, ਬਾਰਿਸ਼ ਪੈਂਦੀ।